ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। Welcome back to my YouTube channel. ਤੇ ਤੁਹਾਨੂੰ ਜਿਵੇਂ ਪਤਾ ਹੀ ਹੈ ਹਨਾ, ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਆ ਤੇ ਹੈਲਦੀ ਫੂਡ ਨਹੀਂ ਖਾਂਦੇ ਤੇ ਬਾਹਰ ਦੀਆਂ ਚੀਜ਼ਾਂ ਖਾਂਦੇ ਆ, ਇਹਨਾਂ ਕਰਕੇ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਹੈਲਦੀ ਹੈਲਦੀ ਰੈਸਪੀ ਬਣਾ ਕੇ ਦਿਖਾਉਂਦੇ ਆ। ਅੱਜ ਅਸੀਂ ਬਣਾ ਰਹੇ ਹਾਂ fruit custard, no no no, dry fruit custard ਦਿਖਾਉਂਦੇ ਹਾਂ ਤੁਹਾਨੂੰ, ਦੇਖਿਓ ਅੱਗੇ। ਜੀ ਆਪਾਂ ਕਾਸਟਰਡ ਬਣਾਉਣ ਲਈ ਆਪਾਂ 2 ਗਲਾਸ ਦੁੱਧ ਦੇ ਲੈ ਲਏ ਹਨਾ, ਬਾਊਲ ਲੈ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕਾਸਟਰਡ ਹਨਾ, ਫਿਰ ਇਹਨੂੰ ਮਿਕਸ ਅਪ ਕਰਾਂਗੇ। ਗੈਸ ਨੂੰ ਔਨ ਨਹੀਂ ਕਰਨਾ, ਆਪਾਂ ਜਸਟ ਠੰਡੇ ਦੁੱਧ ਵਿੱਚ ਹੀ ਘੋਲਾਂਗੇ ਇਹਨੂੰ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੇਖੋ ਪੂਰੀ ਤਰ੍ਹਾਂ ਘੁਲ ਚੁੱਕਿਆ ਹਨਾ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਔਨ ਕਰ ਲਾਂਗੇ। ਹਾਂਜੀ, ਇਹ ਡਰਾਈ ਫਰੂਟ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਰੀਕ ਕਰ ਲਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਥੋੜ੍ਹਾ ਗਾੜਾ ਹੋ ਚੁੱਕਿਆ ਹੈ ਨਾ। ਇੱਦਾਂ ਇੱਦਾਂ ਹਿਲਾਈ ਜਾਵਾਂਗੇ ਇਹਨੂੰ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਡਰਾਈ ਫਰੂਟ, ਮਿਕਸ ਅਪ ਕਰਾਂਗੇ।
ਤੁਸੀਂ ਦੇਖ ਹੀ ਸਕਦੇ ਹੋ, ਬਣ ਕੇ ਰੈਡੀ ਹੋ ਚੁੱਕਿਆ। ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਹੁਣ ਇਹਨੂੰ ਥੋੜ੍ਹੀ ਦੇਰ ਠੰਡਾ ਹੋਣ ਦਿਓ। ਇਹਨੂੰ ਆਪਾਂ ਹਿਲਾਈ ਜਾਵਾਂਗੇ ਤਾਂ ਜੋ ਉੱਤੇ ਨੂੰ ਮਲਾਈ ਨਾ ਆ ਜਾਏ। ਠੰਡਾ ਕਰ ਲੈਂਦੇ ਹਾਂ ਇਸਨੂੰ। ਵੈਸੇ ਬਣ ਕੇ ਰੈਡੀ ਹੋ ਚੁੱਕਿਆ, ਦੇਖ ਹੀ ਸਕਦੇ ਹੋ ਤੁਸੀਂ। ਲਓ ਜੀ, ਹੁਣ ਆਪਾਂ ਇਹਨੂੰ ਬਾਉਲ 'ਚ ਕੱਢ ਲੈਂਦੇ ਹਾਂ ਤੇ ਸਰਵ ਕਰ ਦਿੰਦੇ ਹਾਂ ਸਾਰਿਆਂ ਨੂੰ। ਹਾਂਜੀ, ਤਾਂ ਲਓ ਆਪਾਂ ਹੁਣ ਇਹਨਾਂ ਨੂੰ ਬਾਉਲ 'ਚ ਕੱਢ ਲੈਂਦੇ ਹਾਂ। ਸਰਪ੍ਰਾਈਜ਼ ਵਾਲੀ ਗੱਲ ਆ, ਤੇ ਮੈਂ ਇਹਦੇ ਵਿੱਚ ਮਿੱਠਾ ਪਾਉਣਾ ਭੁੱਲ ਗਈ ਸੀ, ਬਟ ਤੁਸੀਂ ਨਾ ਭੁੱਲਿਓ, ਤੁਸੀਂ ਐਡ ਜ਼ਰੂਰ ਕਰ ਦਿਓ। ਮੈਂ ਬਾਅਦ 'ਚੋਂ ਐਡ ਕਰਨ ਲੱਗੀ ਹਾਂ ਇਹਦੇ 'ਚ। ਲੈ, ਗਲਤੀ ਇਨਸਾਨ ਤੋਂ ਹੀ ਹੁੰਦੀ ਹੈ, ਫੇਰ ਕੀ ਹੋ ਗਿਆ? ਸਿੱਖ ਸਿੱਖ ਕੇ ਫੇਰ ਹੀ ਅਗਲਾ ਬਾਅਦ 'ਚ ਫੇਰ ਹੀ ਬਣਾਉਣਾ ਸਿੱਖਦਾ। ਬਟ ਮੇਰੇ ਵਾਲੀ ਗਲਤੀ ਤੁਸੀਂ ਨਾ ਕਰ ਦਿਓ। ਤੇ ਮੈਂ ਗਲਤੀ ਕਰਤੀ, ਤੁਸੀਂ ਨਾ ਕਰਿਓ, ਮਿੱਠਾ ਜ਼ਰੂਰ ਐਡ ਕਰਨਾ ਵਿੱਚ। ਲਓ ਜੀ, ਆਪਾਂ ਸਰਵ ਕਰਕੇ ਆਉਂਦੇ ਹਾਂ ਮੰਮੀ ਡੈਡੀ ਨੂੰ। ਲਓ ਮੰਮੀ, ਲਓ ਜੀ।
ਮਿੱਠਾ ਘੋਲਣਾ ਪੈਣਾ ਹੁਣ।
ਘੋਲਣਾ ਹੀ ਪਊਗਾ, ਘੋਲ ਘੋਲ ਖਾਓ। ਕਿਵੇਂ ਬਣਿਆ ਡੈਡੀ?
ਵਧੀਆ।
ਕਿਵੇਂ ਬਣਿਆ ਮੰਮੀ, ਖਾ ਕੇ ਦੱਸੀ।
ਉਹਦੇ ਵੀ ਬਣਿਆ ਵਧੀਆ ਬਹੁਤ।
ਬਸ ਮਿੱਠਾ ਨਹੀਂ ਹੈਗਾ।
ਨਹੀਂ ਨਹੀਂ, ਮਿੱਠਾ।
ਸਵਾਦ ਆ? ਡੈਡੀ ਨੂੰ ਪਸੰਦ ਆ। ਤੁਸੀਂ ਦੱਸਿਓ
ਮੈਂ ਤਾਂ ਖਾਧਾ ਹੀ।
ਤੇ ਖਾ ਕੇ ਦੱਸੋ ਫਿਰ। ਤੇ ਜੇ ਵਧੀਆ ਨਾ ਬਣਿਆ ਫਿਰ ਖਾਣਾ ਹੀ ਨਹੀਂ ਸੀਗਾ।
ਵਧੀਆ।
ਵਧੀਆ ਬਣਿਆ ਤਾਂ ਹੀ ਤਾਂ ਖਾਈ ਜਾਂਦੇ ਆ। ਦੇਖੋ, ਕੌਲੀ ਖਤਮ ਵੀ ਕਰਤੀ ਡੈਡੀ ਨੇ। ਖਾ ਤਾਂ ਲਿਆ, ਤੁਸੀਂ ਤਾਂ ਕਹਿੰਦੇ ਪਸੰਦ ਨਹੀਂ।
ਉਹ ਤਾਂ ਖਾਣਾ ਹੀ ਪੈਣਾ ਸੀ ਹੁਣ ਧੱਕੇ ਨਾਲ।
ਨਾ ਧੱਕੇ ਨਾਲ ਲੈ, ਫਿਰ ਖਾਣਾ ਹੀ ਨਹੀਂ ਸੀ ਜੇ ਵਧੀਆ ਨਾ ਬਣਦਾ, ਹਨਾ ਮੰਮੀ? ਵਧੀਆ ਬਣਿਆ ਨਾ?
ਮੈਂ ਤਾਂ ਇਕੱਲੇ ਉਹ ਖਾਧੇ ਆ ਇਕੱਲੇ ਡਰਾਈ ਫਰੂਟ ਚੱਕ ਚੱਕ ਕੇ।
ਲੈ, ਸਾਰੀ ਕੌਲੀ ਚੱਟ ਕੀਤੀ ਪਈ ਆ।
ਉਹ ਡੱਬੂ ਨੇ ਮਾਰੀ ਸੀ ਹੁਣ।
ਖਾ ਖੂ ਕੇ।
ਸਭ ਨੇ ਖਾ ਪੀ ਲਿਆ ਤੇ ਸਭ ਨੂੰ ਬਹੁਤ ਹੀ ਟੇਸਟੀ ਲੱਗਿਆ। ਬਸ ਥੋੜ੍ਹੀ ਜਿਹੀ ਗੜਬੜ ਹੋ ਗਈ ਸੀ ਵਿੱਚ, ਤੁਸੀਂ ਨਾ ਕਰਿਓ ਇਹ ਗੜਬੜ। ਤੇ ਉਹ 'ਚ ਮਿੱਠਾ ਪਾਉਣਾ ਮੈਂ ਭੁੱਲ ਗਈ ਸੀ। ਤੇ ਹੁਣ ਭਾਂਡੇ ਭੁੰਡੇ ਦੇਖਦੇ ਹਾਂ, ਕੰਮ ਧੰਦਾ ਕਰਦੇ ਹਾਂ। ਤੇ ਸਾਡਾ ਬੱਚਾ ਆ ਗਿਆ, ਗੀਤ ਸੁਣਾਊਗਾ, ਤੁਹਾਨੂੰ ਵੀ ਸੁਣਾਉਂਦੇ ਹਾਂ, ਆ ਜਾਓ।
ਗੀਤ ਸੁਬਹ ਸੁਣਾਉਂਗਾ, ਹੁਣ ਮੈਨੂੰ ਪੜ੍ਹਾ ਦਿਓ।
ਠੀਕ ਆ, ਚੱਲ ਮੈਂ ਪੜ੍ਹਾ ਦਿੰਦੀ ਹਾਂ। ਕੀ ਕਰਨਾ ਬੱਚੇ?
ਆਸ਼।
ਪੇਪਰ ਦੀ ਤਿਆਰੀ ਕਰਨੀ ਹੈ। ਚਲੋ ਫਿਰ ਆਪਾਂ ਕਰਦੇ ਹਾਂ ਸ਼ੁਰੂ ਇੱਥੋਂ, ਠੀਕ ਹੈ ਜੀ। ਮਿਲਦੇ ਆ ਥੋੜ੍ਹੀ ਦੇਰ ਬਾਅਦ। ਹੁਣ ਮੈਂ ਥੋੜ੍ਹਾ ਸਮਝਾ ਦਾਂ ਬੱਚੇ ਨੂੰ ਤੇ ਦੋ ਤਿੰਨ ਕੁਐਸਚਨ ਹੀ ਦੱਸਣੇ ਆ ਨੂੰ ਮੈਂ ਦੱਸਦਾ, ਫਿਰ ਕਰਦੇ ਆ ਤੁਹਾਡੇ ਨਾਲ ਗੱਲ ਅੱਗੇ। ਮੇਰੇ ਬਲੌਗ ਨਾਲ ਬਣੇ ਰਹੋ, ਕਿਤੇ ਨਾ ਜਾਇਓ। ਆਉਂਦੇ ਹਾਂ ਥੋੜ੍ਹੀ ਜਿਹੀ ਬ੍ਰੇਕ ਬਾਅਦ। ਹਾਂਜੀ, ਤਾਂ ਹੁਣ ਅਸੀਂ ਚੱਲੇ ਹਾਂ ਥੋੜ੍ਹੀ ਜਿਹੀ ਸੈਰ ਕਰਨ। ਖਾਣ ਪੀਣ ਤੋਂ ਬਾਅਦ ਸੈਰ ਕਰਨੀ ਬਹੁਤ ਜ਼ਰੂਰੀ ਆ। ਤੇ ਹੁਣ ਅਸੀਂ ਥੋੜ੍ਹਾ ਜਿਹਾ ਘੁੰਮ ਫਿਰ ਆਈਏ ਤੇ ਦਿਖਾਉਂਦੇ ਹਾਂ ਤੁਹਾਨੂੰ ਵੀ। ਹਾਂਜੀ, ਤਾਂ ਜਿਵੇਂ ਕਿ ਤੁਸੀਂ ਦੇਖਿਆ, ਅੱਜ ਮੈਂ ਬਣਾਇਆ ਸੀ Dry Fruit Custard ਤੇ ਕਿੱਦਾਂ ਲੱਗਿਆ ਤੁਹਾਨੂੰ ਜ਼ਰੂਰ ਦੱਸਿਓ। ਥੋੜ੍ਹੀ ਜਿਹੀ ਮਿਸਟੇਕ ਹੋ ਗਈ ਸੀ ਵਿੱਚ, ਉਹ ਤੁਸੀਂ ਨਾ ਕਰਿਓ। ਤੇ ਇਨਸਾਨ ਤੋਂ ਹੀ ਗਲਤੀਆਂ ਹੁੰਦੀਆਂ ਨੇ। ਬਾਕੀ ਕਮੈਂਟਾਂ ਵਿੱਚ ਵੀ ਲੋਕ ਕਹਿ ਦਿੰਦੇ ਆ ਤੂੰ ਨਾ ਬਣਾਇਆ ਕਰ, ਤੂੰ ਡੰਗਰ ਹੈ, ਤੂੰ ਇਹ ਆ ਉਹ ਆ, ਹੈ ਨਾ। ਮੈਨੂੰ ਕਿਸੇ ਤੋਂ ਕੋਈ ਫਰਕ ਨਹੀਂ ਪੈਂਦਾ, ਜੋ ਬੋਲਦਾ ਬੋਲੀ ਜਾਓ। ਮੈਂ ਨਾ ਹੀ ਕਿਸੇ ਨੂੰ ਕੁਛ ਕਹਿਣਾ ਅਤੇ ਨਾ ਹੀ ਕੁਛ ਕਹਾਉਣਾ, ਠੀਕ ਹੈ। ਬੋਲਣ ਦੀ ਬੰਦੇ ਦੀ ਆਪਦੀ ਉਹ ਹੁੰਦੀ ਹੈ ਨਾ, ਚਲੋ ਬੋਲੀ ਜਾਓ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਚਲੋ ਬੋਲਣਾ ਵੀ ਚਾਹੀਦਾ ਹੈ ਨਾ। ਬੰਦੇ ਨੂੰ ਗਲਤੀ ਦੱਸਣੀ ਚਾਹੀਦੀ ਵੀ ਇਹ 'ਚ ਕੀ ਗਲਤੀ ਹੈ, ਹੈ ਨਾ। ਇਹ ਥੋੜ੍ਹੀ ਨਾ ਹੁੰਦਾ ਕਿ ਬੰਦੇ ਨੂੰ ਇੱਦਾਂ ਹੀ ਬੋਲੀ ਜਾਓ, ਹੈ ਨਾ। ਚਲੋ ਕੋਈ ਗੱਲ ਨਹੀਂ, ਬੋਲਣ ਵਾਲਿਆਂ ਲਈ ਵੀ thank you ਅਤੇ ਜਿਹੜੇ ਨਹੀਂ ਬੋਲਦੇ ਉਹਨਾਂ ਲਈ ਵੀ thank you, ਅਤੇ ਜੋ ਸਪੋਰਟ ਕਰਦੇ ਉਹਨਾਂ ਲਈ ਵੀ thank you ਅਤੇ ਜੋ ਨਹੀਂ ਸਪੋਰਟ ਕਰਦੇ ਉਹਨਾਂ ਦਾ ਵੀ thank you. ਅਤੇ ਚਲੋ ਹਾਂਜੀ, ਤਾਂ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੈ ਨਾ ਵੀ ਲੋਕ ਅੱਜ ਕੱਲ੍ਹ ਬਾਹਰਲੀਆਂ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਆ, ਹੈ ਨਾ। ਜਿਵੇਂ ਹੋ ਗਿਆ ਵੀ ਫਰਾਈ ਕੀਤੀਆਂ ਹੋਈਆਂ ਨਾ, ਗੰਦਾ ਤੇਲ ਹੁੰਦਾ, ਨਹੀਂ ਵਧੀਆ ਹੁੰਦੀਆਂ ਉਹ ਚੀਜ਼ਾਂ, ਨਹੀਂ ਖਾਣੀਆਂ ਚਾਹੀਦੀਆਂ ਆਪਾਂ ਨੂੰ। ਘਰੇ ਬਣਾ ਕੇ ਖਾ ਲਿਆ ਕਰੋ, ਜੋ ਵਧੀਆ ਚੀਜ਼ਾਂ ਹੁੰਦੀਆਂ ਉਹੀ ਖਾਇਆ ਕਰੋ, ਹੈਲਦੀ ਫੂਡ ਉਹੀ ਖਾਣੇ ਚਾਹੀਦੇ ਆਪਾਂ ਨੂੰ, ਠੀਕ ਹੈ। ਜਿਵੇਂ ਕਿ ਹੋ ਗਏ ਫਰੂਟ ਵਗੈਰਾ ਹੋ ਗਿਆ ਨਾ, ਮਿਲਕ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਨਾ ਚਾਹੀਦਾ ਆਪਾਂ ਨੂੰ। ਅਤੇ ਆਪਦੇ ਸਰੀਰ ਦੇ ਵੀ ਧਿਆਨ ਰੱਖਿਆ ਕਰੋ, ਸਿਹਤ ਵਧੀਆ ਰਹਿੰਦੀ ਆ ਹੈ ਨਾ ਇਸ ਚੀਜ਼ਾਂ ਨਾਲ, ਖਾਣ ਪੀਣ ਨਾਲ ਹੀ। ਅਤੇ ਕਿਉਂਕਿ ਬੰਦਾ ਖਾਣ ਪੀਣ 'ਤੇ ਤਾਂ ਚੱਲਦਾ ਹੈ ਨਾ। ਅਤੇ ਬਾਕੀ ਹੁਣ ਸਾਡੇ ਵਿਆਹ ਦੀ ਤਿਆਰੀ ਚੱਲ ਰਹੀ ਆ ਹੈ ਨਾ। ਅਤੇ ਪਰਸੋਂ ਕੜਾਹੀ ਚੜ੍ਹਨੀ ਆ ਅਤੇ ਕੜਾਹੀ ਦਿਖਾਵਾਂਗੇ ਤੁਹਾਨੂੰ ਕਿੱਦਾਂ ਚੜ੍ਹਦੀ ਆ, ਲੱਡੂ ਬਣਾਵਾਂਗੇ ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਬਲੌਗ 'ਚ। ਇੱਦਾਂ ਹੀ ਬਲੌਗ ਨਾਲ ਬਣੇ ਰਹੋ। ਤਾਂ ਮਿਲਦੇ ਆ ਨੈਕਸਟ ਬਲੌਗ 'ਚ। ਦੇਖਣ ਲਈ thank you.